ਮੁੜ ਦੌਰ ਪਰਤੇਗਾ ਖਾਲਸਾ ਵਹੀਰਾਂ ਦਾ। ਧੰਨਵਾਦ ਮਾਝੇ ਵਾਲਿਓ, ਸਬੂਤ ਦਿੱਤਾ ਜਾਗਦੀਆਂ ਜ਼ਮੀਰਾਂ ਦਾ। ਧੰਨਵਾਦ ਫਰੀਦਕੋਟ ਵਾਲਿਓ, ਸਬੂਤ ਦਿੱਤਾ ਜਾਗਦੀਆਂ ਜ਼ਮੀਰਾਂ ਦਾ। ਦਾਸ ਬੀਬੀ ਬੇਅੰਤ ਕੌਰ ਖਾਲਸਾ ਦੀ ਫਤਿਹ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਮੇਰੇ ਭੈਣਾਂ ਭਰਾਵਾਂ ਨੇ ਪੂਰੇ ਜ਼ੋਰ ਦੇ ਨਾਲ ਡੋਰ ਟੂ ਡੋਰ ਪ੍ਰਚਾਰ ਕੀਤਾ, ਇੰਨੀ ਗਰਮੀ ਦੇ ਵਿੱਚ ਸਾਥ ਦਿੱਤਾ, ਰੋਡ ਸ਼ੋਆਂ ਦੇ ਵਿੱਚ ਆਪਣੇ ਪੱਲਿਓਂ ਖਰਚ ਕਰ ਕਰਕੇ ਤੁਸੀਂ ਆਪ ਦਾ ਸਮਾਂ ਕੱਢਿਆ ਉਸ ਮਾਂ ਉਸ ਪਿਓ ਨੂੰ ਜਿੱਤ ਦਿਵਾਉਣ ਵਾਸਤੇ, ਤਾਂ ਜੋ ਸਾਡਾ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਬਾਹਰ ਆ ਸਕੇ। ਅੱਜ ਵੀਰ ਦੀਪ ਸਿੱਧੂ ਦਾ ਲਾਇਆ ਹੋਇਆ ਉਹ ਬੂਟਾ ਵਾਰਸ ਪੰਜਾਬ ਜਥੇਬੰਦੀ, ਅੱਜ ਵੀਰ ਦੀਪ ਸਿੱਧੂ ਹੁੰਦਾ ਤੇ ਵੇਖਦਾ ਤੇ ਖੁਸ਼ ਹੁੰਦਾ, ਜਿਹੜੀ ਚਿਣਗ ਉਹ ਲਾ ਗਿਆ, ਅੱਜ ਉਹ ਚਿਣਗ ਨੇ ਰੂਪ ਧਾਰਿਆ, ਜਿਸ ਰੂਪ ਦਾ ਅੱਜ ਨਤੀਜਾ ਇਹ ਨਿਕਲਿਆ ਕਿ ਸਾਡਾ ਯੋਧਾ ਜੇਲ੍ਹ ਵਿੱਚ ਬੈਠਾ ਏ, ਤਾਂ ਵੀ ਉਹਦਾ ਪ੍ਰਚਾਰ ਸੰਗਤਾਂ ਨੇ ਆਪ ਗੱਜ ਵੱਜ ਕੇ ਕੀਤਾ ਤੇ ਅੱਜ ਉਸ ਯੋਧੇ ਦੀ ਜਿੱਤ ਹੋਈ ਹੈ। ਚਾਰ ਜੂਨ ਦਾ ਜਿਹੜਾ ਦਰਦ ਸੀ, ਚਾਲੀ ਸਾਲਾਂ ਬਾਅਦ ਅੱਜ ਸਾਨੂੰ ਕੁਝ ਘੱਟ ਮਹਿਸੂਸ ਹੋਇਆ। ਸਾਨੂੰ ਲੱਗਿਆ ਕਿ ਵੀ ਸਾਡੀ ਕੌਮ ਦੇ ਵਿੱਚ ਅਜੇ ਅਣਖ, ਅਜੇ ਗੈਰਤ ਜਿਉਂਦੀ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਕਿਹਾ ਕਰਦੇ ਸੀ, ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦਾ ਮਰ ਜਾਣਾ ਅੱਜ ਯਕੀਨਨ ਮੌਤ ਹੈ। ਅੱਜ ਉਹ ਬੋਲ ਸੱਚ ਹੋਏ। ਤੁਸੀਂ ਆਪ ਦੀਆਂ ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿੱਤਾ, ਸਾਥ ਦਿੱਤਾ। ਬੜੇ ਲੋਕਾਂ ਨੇ ਭਾਈ ਸਾਹਿਬ ਦੇ ਖਿਲਾਫ, ਉਹਨਾਂ ਦਾ ਕਰੈਕਟਰ ਖਰਾਬ ਕਰਨ ਦੇ ਖਿਲਾਫ ਬੜਾ ਜ਼ੋਰ ਲਾਇਆ ਸੀ ਕਿਰਦਾਰ ਕੁਸ਼ੀ ਕਰਨ ਦੇ ਵਿੱਚ, ਪਰ ਤੁਸੀਂ ਸਾਰਿਆਂ ਨੇ ਬਹੁਤ ਹੀ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਹੁਣ ਉਸ ਸਮੇਂ ਦਾ ਇੰਤਜ਼ਾਰ ਹੈ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਸਾਡਾ ਯੋਧਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਵਾਪਸ ਆਵੇਗਾ, ਮੁੜ ਦੁਬਾਰਾ ਖਾਲਸਾ ਵਹੀਰ ਸ਼ੁਰੂ ਹੋਣਗੀਆਂ, ਮੁੜ ਦੁਬਾਰਾ ਸਾਡੇ ਨੌਜਵਾਨ ਨਸ਼ਿਆਂ ਵਿੱਚੋਂ ਹਟ ਕੇ ਬਾਣੀ ਬਾਣੇ ਦੇ ਧਾਰਨੀ ਹੋਣਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪੰਥ ਦੇ ਵਾਰਸ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।